ਦੇਖ ਭਾਈ, ਮੇਰੇ ਮੂਹਰੇ ਜ਼ੁਬਾਨ ਚਲਾਉਣ ਦੀ ਲੋੜ ਨਹੀਂ ਕੋਈ ਵੀ। ਮੈਂ ਤੁਹਾਨੂੰ ਦੱਸਾਂ, ਮੈਨੂੰ ਵੀ ਪਤਾ ਵੈ ਕਿਹੜਾ ਕੰਮ ਪਹਿਲਾਂ ਕਰਨਾ ਤੇ ਕਿਹੜਾ ਕੰਮ ਬਾਅਦ ਚ ਕਰਨਾ।
ਮੰਜੂ, ਓ ਮੰਜੂ, ਕਿੱਥੇ ਮਰ ਗਈ ਐ? ਅਰੇ ਕਿੱਥੇ ਐ ਸਾਰੀਆਂ?
ਹਾਂਜੀ ਅੰਮੀ ਜੀ।
ਕਿੱਥੇ ਹੀ ਸੀ?
ਅੰਦਰ ਹੀ ਥੋੜਾ ਕੰਮ ਕਰਦੀ ਪਈ ਸੀ।
ਤੇਰੇ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ। ਇੱਕ ਕੰਮ ਨੂੰ ਲੈ ਕੇ ਬਹਿਣੀ, ਸਾਰਾ ਦਿਨ ਬੈਠੀ ਹੋ ਰਹਿੰਦੀ ਉੱਥੇ, ਤੇ ਦੂਸਰਾ ਕਰਨਾ ਨਾ ਪਵੇ।
ਹਾਂਜੀ ਹਾਂਜੀ, ਦੱਸੋ।
ਨਹੀਂ, ਤੈਨੂੰ ਕੁਛ ਨਹੀਂ ਪਤਾ ਲੱਗਾ? ਸੋਨੀ ਆਈ ਹੈ ਘਰ ਚ, ਰੋਂਦੀ ਧੀ ਘਰੋਂ ਚਲੀ ਗਈ ਹੈ।
ਸੋਹਣੀ ਆਈ ਸੀ?
ਆ ਤੂੰ ਘਰ ਚ ਨਹੀਂ ਰਹਿੰਦੀ, ਤੈਨੂੰ ਨਹੀਂ ਪਤਾ ਲੱਗਦਾ?
ਮੈਨੂੰ ਮਿਲਣ ਨਹੀਂ ਨਾ ਆਈ, ਮੈਂ ਤੇ ਅੰਦਰ ਹੈਗੀ ਸੀ, ਮੈਨੂੰ ਕੀ ਪਤਾ ਕੌਣ ਆਇਆ ਤੇ।
ਨਹੀਂ, ਮੇਰੀ ਗੱਲ ਸੁਣ, ਤੇਰੀ ਜ਼ਬਾਨ ਜ਼ਿਆਦਾ ਨਹੀਂ ਖੁੱਲੀ ਜਾਂਦੀ? ਤੈਨੂੰ ਦੂਜਿਆਂ ਦਾ ਭੁੱਖਾ ਪਈ ਜਾਂਦਾ, ਹੋਰ ਨਹੀਂ ਕੋਈ ਗੱਲ ਹੋਈ। ਜਿਸ ਤਰ੍ਹਾਂ ਮੈਂ ਰੱਖਿਆ ਤੂੰ ਉਸ ਤਰ੍ਹਾਂ ਹੀ ਰਹਿਣਾ। ਤੂੰ ਮੇਰੀ ਨੂੰਹ ਹੈ ਤੇ ਮੈਂ ਹਿੱਲਣ ਨਹੀਂ ਦੇਣਾ ਇੱਧਰ ਉੱਧਰ।
ਠੀਕ।
ਨਾ ਘਰ 'ਚ ਰਹਿੰਦੀ ਹੈ ਨਾ ਤੇ ਧਿਆਨ ਰੱਖਿਆ ਕਿਹੜਾ ਆਂਦਾ ਕਿਹੜਾ ਜਾਂਦਾ। ਐ ਨਹੀਂ ਕਮਰੇ ਵੜ ਕੇ ਕੰਮ ਹੀ ਆਪਣੇ ਲੱਗੀ ਦਾ।
ਕੋਈ ਨਹੀਂ, ਅੱਗੇ ਤੋਂ ਮੈਂ ਨਾ ਧਿਆਨ ਰੱਖਾਂਗੀ। ਜਦੋਂ ਸੋਹਣੀ ਆਏਗੀ ਨਾ, ਉਹਨੂੰ ਮੈਂ ਉੱਪਰ ਜਾਣ ਹੀ ਨਹੀਂ ਦੇਵਾਂਗੀ, ਮੈਂ ਆਪਣੇ ਕੋਲ ਹੀ ਬਿਠਾ ਲਾਂਗੀ।
ਤੁਹਾਡੇ ਜੀ ਨੂੰ ਨਹੀਂ ਕੁਝ ਹੁੰਦਾ? ਘਰ ਦੀ ਧੀ ਘਰੋਂ ਰੋਂਦੀ ਚਲੀ ਗਈ ਹੈ। ਉਹ ਕਹਿੰਦੀ ਮੈਂ ਆਣਾ ਹੀ ਨਹੀਂ ਤੁਹਾਡੇ ਘਰ।
ਨਹੀਂ, ਕੋਈ ਗੱਲ ਨਹੀਂ, ਆ ਜਾਏਗੀ ਦੁਬਾਰਾ ਫਿਰ।
ਫੇਰ ਕੋਈ ਸਿਆਪਾ ਪਾਇਆ ਹੋਣਾ ਇਹਨੇ ਕਿਰਨ ਨੇ। ਪਤਾ ਨੀ ਕੀ ਤੁਹਾਡੇ ਹਾਲ ਬਣੇ ਆ, ਬੇੜਾ ਹੀ ਗਰਕ ਹੋ ਗਿਆ ਇਸ ਘਰ ਦਾ। ਜਿੰਨਾ ਮੈਂ ਚਾਹੁੰਦੀ ਕਿ ਸ਼ਾਂਤੀ ਰਹੇ, ਸ਼ਾਂਤੀ ਰਹਿਣ ਹੀ ਨਹੀਂ ਦਿੰਦੀਆਂ ਇੱਥੇ। ਦੂਜੇ ਦਿਨ ਕੋਈ ਨਾ ਕੋਈ ਸਿਆਪਾ ਪਾਇਆ ਹੁੰਦਾ ਇਹਨਾਂ ਨੇ। ਮੇਰੀ ਨਾ ਇੱਕ ਗੱਲ ਧਿਆਨ ਨਾਲ ਸੁਣ ਲੈ ਕੰਨ ਖੋਲ ਕੇ। ਮੇਰਾ ਜੀ ਨਹੀਂ ਕਰਦਾ ਹੁਣ ਮੈਂ ਤੇਰੇ ਦੇ ਹੱਥ ਚੁੱਕਾਂ। ਮੇਰੇ ਪੋਤਰੇ ਮੇਰੇ ਜਿੱਡੇ ਹੋ ਗਏ ਹੁਣ, ਤੇ ਜਿਸ ਤਰ੍ਹਾਂ ਮੈਂ ਕਹਿੰਦੀ ਉਸ ਤਰ੍ਹਾਂ ਤਰ੍ਹਾਂ ਮੈਂ ਆਪਣੀ ਜੁੱਤੀ ਥੱਲੇ ਜਿਸ ਤਰ੍ਹਾਂ ਪਹਿਲਾਂ ਰੱਖਿਆ ਸੀ ਉਸ ਤਰ੍ਹਾਂ ਹੀ ਤੂੰ ਰਹਿਣਾ ਹੀ।
ਠੀਕ। ਮੰਮੀ ਜੀ, ਤੁਸੀਂ ਜਿਸ ਤਰ੍ਹਾਂ ਕਹੋਗੇ ਨਾ, ਮੈਂ ਉਸ ਤਰ੍ਹਾਂ ਹੀ ਕਰਾਂਗੀ। ਜੋ ਕਹੋਗੇ ਸੋ ਹੀ ਕਰਾਂਗੀ। ਜੇ ਤੁਸੀਂ ਕਹੋਗੇ ਨਾ ਸੌਂ ਜਾ, ਤੇ ਮੈਂ ਸੌਂ ਜਾ ਕਰਾਂਗੀ। ਜੇ ਕਹੋ ਨਾ ਉੱਠ ਜਾ, ਤੇ ਉੱਠ ਜਾ ਕਰਾਂਗੀ। ਪਰ ਇੱਕ ਗੱਲ ਜੇ, ਤੁਸੀਂ ਵੀ ਮੈਨੂੰ ਨਾ ਮਾਂ ਵਰਗਾ ਪਿਆਰ ਦਿਵੋ। ਮੈਂ ਤੁਹਾਨੂੰ ਨਾ ਆਪਣੀ ਮਾਂ ਸਮਝਦੀ ਹਾਂ। ਮੰਮੀ ਜੀ, ਜਿਉਂ ਜਿਉਂ ਉਮਰ ਢਲਦੀ ਜਾਂਦੀ ਹੈ ਨਾ, ਮੇਰੇ ਕੋਲ ਨਾ ਹੁਣ ਸਹਿਣ ਨਹੀਂ ਹੁੰਦਾ। ਮੈਂ ਵੀ ਚਾਹੁੰਦੀ ਹਾਂ, ਜਿੱਦਾਂ ਲੋਕਾਂ ਦੀਆਂ ਸੱਸਾਂ ਆਪਣੀ ਨੂੰਹਾਂ ਨਾਲ ਪਿਆਰ ਕਰਦੀਆਂ ਨਾ, ਤੁਸੀਂ ਵੀ ਮੈਨੂੰ ਪਿਆਰ ਕਰੋ। ਤੁਸੀਂ ਜੋ ਕਹੋਗੇ ਨਾ, ਮੈਂ ਸੋ ਕਰਾਂਗੀ। ਮੈਂ ਤੁਹਾਨੂੰ ਸ਼ੁਰੂ ਤੋਂ ਆਪਣੀ ਮਾਂ ਮੰਨਿਆ ਹੋਇਆ ਵਾ। ਤੁਸੀਂ ਜਿਸ ਤਰ੍ਹਾਂ ਵੇਖ ਲਓ ਕਹਿੰਦੇ ਹੋ, ਮੈਂ ਉਸ ਤਰ੍ਹਾਂ ਹੀ ਕਰੀ ਜਾਂਦੀ ਹਾਂ।
ਕੋਈ ਗੱਲ ਨਹੀਂ, ਤੂੰ ਜੇ ਇਸ ਤਰ੍ਹਾਂ ਹੀ ਕਰੇਂਗੀ ਤੇ ਮੈਂ ਵੀ ਚੁੱਪ ਰਵਾਂਗੀ। ਕੋਈ ਮੇਰਾ ਦਿਮਾਗ ਥੋੜੀ ਖਰਾਬ ਆ ਮੈਂ ਤੈਨੂੰ ਬੋਲੀ ਜਾਵਾਂਗੀ।
ਮੰਮੀ ਜੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਦੱਸ।
ਸਵੇਰੇ ਨਾ ਮੇਰੇ ਭਰਾ ਦਾ ਨਾ ਫੋਨ ਆਇਆ ਸੀ ਤੇ ਉਹ ਕਹਿੰਦੇ ਮਾਸੀ ਜੀ ਆਏ ਹੋਏ ਆ ਤੇ ਉਹਨਾਂ ਦੀ ਤਬੀਅਤ ਨਾ ਬਹੁਤ ਜ਼ਿਆਦਾ ਖਰਾਬ ਹੋਈ ਹੈ ਤੇ ਤੂੰ ਨਾ ਦੋ ਤਿੰਨ ਦਿਨ ਵਾਸਤੇ ਨਾ ਆ ਜਾ। ਤੇ ਮੈਂ ਪਰ ਮੈਂ ਉਹਨਾਂ ਨੂੰ ਹਾਂ ਨਹੀਂ ਕੀਤੀ। ਮੈਂ ਕਿਹਾ ਮੰਮੀ ਜੀ ਨੂੰ ਪੁੱਛ ਕੇ ਨਾ ਤੇ ਮੈਂ ਤੁਹਾਨੂੰ ਦੱਸ ਦੇਵਾਂਗੀ ਮੈਂ ਆਉਣਾ ਜਾਂ ਨਹੀਂ ਆਉਣਾ।
ਬਸ ਇਹੀ ਤੇ ਗੱਲ ਹੈ, ਐਵੇਂ ਥੋੜੀ ਜਲੇਬੀਆਂ ਬਣਨ ਡਈ ਐ, ਗੋਲ ਗੋਲ ਘੁੰਮੀ ਜਾਂਦੀ ਪਿਆਰ ਦੇ ਨਾਲ। ਫੇਰ ਪੇਕੇ ਜਾਣਾ ਨਹੀਂ, ਰੱਜਦੀ ਨਹੀਂ ਪੇਕੇ ਜਾ ਕੇ ਤੂੰ ਕਿੰਨੀ ਦੇਰ ਲਾਈ ਐ? ਇਹ ਤਾਂ ਮੈਨੂੰ ਫਸਾਤਾ ਨਾ ਤੂੰ, ਮੈਂ ਨਾ ਕਰਾਂ ਤਦ ਪੂਰੀ।
ਨਹੀਂ ਮੰਮੀ ਜੀ, ਜੇ ਮੇਰੇ ਮਾਸੀ ਨਾ ਨਾ ਆਏ ਹੁੰਦੇ ਤੇ ਮੈਂ ਜਾਣਾ ਹੀ ਨਹੀਂ ਸੀ। ਤੇ ਮੈਂ ਕਿਹਾ ਚਲ ਹੋ ਆਉਂਦੀ ਹਾਂ। ਉਹ ਕਹਿੰਦੇ ਉਹਨਾਂ ਨੇ ਉਹਨਾਂ ਨੂੰ ਇਹ ਥੋੜ੍ਹੀ ਪਤਾ ਕਿ ਮੈਂ ਲੜ ਕੇ ਜਾਂਦੀ ਜਾਂ ਕਿਸ ਤਰ੍ਹਾਂ ਮੈਂ, ਪਰ ਉਹਨਾਂ ਨੂੰ ਇਹੀ ਪਤਾ ਵਾ ਕਿ ਮੰਜੂ ਨੂੰ ਸੱਦ ਲਵੋ। ਤੇ ਪਤਾ ਕਿੰਨੀ
ਪਰ ਗੱਲ ਇੱਕ ਹੈਗੀ ਓ ਵੈਸੇ, ਮੈਂ ਤਾਂ ਤੇਰਾ ਦਿਲ ਬਹੁਤਾ ਪੇਕੇ ਹੀ ਲੱਗਦਾ ਈ, ਇੱਥੇ ਨਹੀਂ ਉਹ ਲੱਗਦਾ।
ਨਹੀਂ
ਟਿਕਾ ਨਹੀਂ ਹੈਗਾ ਤੇਰਾ ਇਸ ਘਰ ਦੇ ਵਿੱਚ।
ਨਹੀਂ ਮੰਮੀ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ, ਇਹ ਤਾਂ ਘਰਾਂ ਦੁਨੀਆਦਾਰੀ ਚੱਲਦਾ ਰਹਿੰਦਾ, ਕਦੀ ਮਾਸੀ ਆ ਗਈ, ਕਦੀ ਚਾਚੀ ਆ ਗਈ। ਨਹੀਂ ਤੂੰ ਡਾਕਟਰ ਹੋਈ ਜਿਹੜੀ ਜਾ ਕੇ ਠੀਕ ਕਰ ਦੇਣਾ ਉਹਨਾਂ ਨੂੰ? ਨਹੀਂ ਕਿ ਤੁਹਾਡਾ ਘਰ ਸਰਾਗ ਹੈ ਜਿਹੜਾ ਆਂਦਾ ਇੱਥੇ ਹੀ ਆ ਕੇ ਟਿਕ ਜਾਂਦਾ।
ਕੋਈ ਗੱਲ ਨਹੀਂ ਮੰਮੀ ਜੀ, ਜੇ ਤੁਸੀਂ ਨਹੀਂ ਨਾ ਭੇਜਣਾ ਤੇ ਮੈਂ ਫੋਨ ਕਰਕੇ ਨਾ ਨਾ ਕਰ ਦਿੰਦੀ ਭਰਾ ਨੂੰ ਕਿ ਮੈਂ ਨਹੀਂ ਆਉਣਾ।
ਨਾ ਤਾਂ ਮੈਨੂੰ ਬੁਰੀ ਬਣਾ ਕਿ ਮੇਰੀ ਸੱਸ ਨੇ ਆਣ ਨਹੀਂ ਦਿੱਤਾ। ਕੀ ਕਰਾਂ, ਕੀ ਕਰਾਂ, ਕੀ ਕਰਾਂ? ਸੱਚ ਜਿਉਣ ਹੀ ਦਿੰਨੀ ਆ, ਜਾਵੇ ਇੱਥੋਂ ਤੇ ਇਹਦੇ ਪੁੱਤ ਨੂੰ ਅਜੇ ਨੂੰ ਮੈਂ ਹੋਰ ਭੜਕਾ ਦਾਂਗੀ। ਦੇਖ ਲੈ, ਤੇਰੀ ਮਾਂ ਤੈਨੂੰ ਫੇਰ ਛੱਡ ਕੇ ਚਲੀ ਗਈ, ਫੇਰ ਦਾਦੀ ਉਹ ਕੰਮ ਆਈ।
ਮੰਮੀ ਜੀ, ਮੰਮੀ ਜੀ,
ਹਾਂ ਦੱਸ, ਕੀ ਗੱਲ ਹੈ?
ਮੈਂ ਚਲੀ ਜਾਵਾਂ ਫਿਰ?
ਚਲੀ ਜਾ ਫਿਰ ਪੁੱਤ, ਮਾਸੀ ਆਈ ਹੈ, ਤੂੰ ਵੀ ਕੀ ਯਾਦ ਕਰੇਂਗੀ। ਵੇਖ ਲੈ, ਤੇਰੀ ਸੱਸ ਤੈਨੂੰ ਭੇਜਣ ਲੱਗੀ। ਨਾਲੇ ਤੂੰ ਡਾਕਟਰ ਜੀ ਹੋਈ, ਚੁੱਕ ਆਪਣਾ ਬਸਤਾ ਤੇ ਜਾ ਤੁਰ। ਦੋ ਚਾਰ ਸੂਟ ਵੱਧ ਹੀ ਰੱਖ ਲਈ, ਮਾਸੀ ਬਿਮਾਰ ਹੈ, ਟਾਈਮ ਹੀ ਲੱਗ ਸਕਦਾ ਉੱਥੇ। ਨਾਲੇ ਤੂੰ ਡਾਕਟਰ ਹੋਈ, ਚੰਗੀ ਤਰ੍ਹਾਂ ਇਲਾਜ ਕਰੀ ਮਾਸੀ ਦਾ। ਅੱਛਾ।
ਠੀਕ ਹੈ ਮੰਮੀ ਜੀ, ਮੈਂ ਆਪਣੇ ਭਰਾ ਨੂੰ ਫੋਨ ਕਰ ਦਿੰਦੀ ਹਾਂ, ਫਿਰ ਉਹ ਮੈਨੂੰ ਲੈ ਜਾਂਦਾ ਆ ਕੇ।
ਹਾਂ, ਜਾਓ ਜਾਓ, ਮੌਜ ਕਰੋ।
ਠੀਕ ਆ ਮੰਮੀ।
ਨਹੀਂ, ਉਸ ਤਰ੍ਹਾਂ ਦੇ ਇਹਦੇ ਭਰਾ ਕਦੀ ਵੜੇ ਨਹੀਂ ਇੱਥੇ, ਕਦੀ ਦਿਨ ਦਿਹਾੜ ਨਹੀਂ ਦੇਣ ਆਏ, ਤਾਂ ਹੁਣ ਭੈਣ ਨੂੰ ਲੈਣ ਆਉਣ ਲੱਗੇ। ਅਜੀਬ ਹੀ ਹੈ ਨਾ ਤੇ ਘਰ ਦਾ ਮਾਹੌਲ। ਜਾ ਪੁੱਤ ਜਾ, ਤੂੰ ਵੇਖ ਹੀ ਆਂਦਾ ਕੀ ਹਾਲ ਹੁੰਦਾ ਤੇਰਾ।
ਕਾਸ਼ਵੀ ਨਾ ਜਿੱਥੇ ਬੈਠਦੀ ਇੰਨਾ ਖਲੇਰਾ ਪਾ ਦਿੰਦੀ ਹੈ ਨਾ, ਉੱਤੋਂ ਹਨੇਰੀ ਤੂਫਾਨ ਕਰਕੇ ਇੰਨੀ ਡਸਟਿੰਗ ਕਰਨ ਵਾਲੀ ਹੋਈ ਹੈ। ਪਹਿਲਾਂ ਕੀ ਸਮੇਟਾਂ ਮੈਂ, ਖਿਡੌਣੇ ਕਿ ਡਸਟਿੰਗ ਕਰਾਂ? ਚਲ ਪਹਿਲਾਂ ਖਿਡੌਣੇ ਸਮੇਟ ਲੈਂਦੀ ਹਾਂ। ਇੱਕ ਵੀ ਖਿਡੌਣਾ ਉਰੇ ਪਰੇ ਹੋ ਗਿਆ ਨਾ ਤੇ ਬਸ ਇਹਨੇ ਕਲਪਣ ਬਹਿ ਜਾਣਾ।
ਮੌਸਮ ਤਾਂ ਬਹੁਤ ਵਧੀਆ, ਪਰ ਜਿਹੜਾ ਮੀਂਹ ਝੱਕੜ ਜਿਹਾ ਪੈ ਜਾਂਦਾ ਨਾ, ਆਵੇ ਮਿੱਟੀ ਘੱਟਾ ਗੰਦ ਚਾਰ ਚੁਫੇਰੇ ਵੇਖ ਕਿੰਨਾ ਮੀਂਹ ਗੰਦ ਪਾ ਦਿੰਦਾ। ਚਲੋ ਕੋਈ ਨਹੀਂ, ਕਹਿੰਦੀ ਮੈਂ ਅੰਦਰ ਮਹਾਰਾਣੀ ਬੈਠੀ ਆ, ਉਹਨੂੰ ਕਹਿੰਦੀ ਆ ਕੇ ਸਾਫ ਸਫਾਈ ਕਰ, ਉਹਨੇ ਕਰਨੀ, ਹੋਰ ਕਿਹਨੇ ਕਰਨੀ ਘਰ 'ਚ। ਨਹੀਂ।
ਹਾਂਜੀ ਮੰਮੀ।
ਇਹ ਕੀ ਕਰਨ ਡਈ ਅੰਦਰ?
ਬਸ ਮੰਮੀ, ਇਹ ਖਲੇਰਾ ਹੀ ਸਮੇਟਣ ਡਈ ਸੀ ਮੈਂ।
ਨਹੀਂ, ਮੇਰੀ ਗੱਲ ਸੁਣ, ਇਹ ਖਲੇਰਾ ਹੀ ਸਮੇਟਦੀ ਰਹੇਂਗੀ? ਇਹਨੂੰ ਛੱਡ ਖਲੇਰੇ ਨੂੰ, ਸਾਰੀ ਦਿਹਾੜੀ ਖਲੇਰਾ ਹੀ ਸਮੇਟਣਾ। ਜਿਹੜਾ ਤੈਨੂੰ ਮੈਂ ਕੰਮ ਕਹਿੰਦੀ ਵੀ ਨਾ ਉਹ ਕਰ।
ਕੋਈ ਨਹੀਂ ਮੰਮੀ, ਮੈਂ ਖਲੇਰਾ ਸਮੇਟ ਲਵਾਂ, ਫਿਰ ਤੁਸੀਂ ਜਿਹੜਾ ਕੰਮ ਕਹਿੰਦੇ ਪਏ ਮੈਂ ਉਹ ਵੀ ਕਰ ਦਾਂਗੀ।
ਦੇਖ ਭਾਈ, ਮੇਰੇ ਮੂਹਰੇ ਜ਼ੁਬਾਨ ਚਲਾਉਣ ਦੀ ਲੋੜ ਨਹੀਂ ਕੋਈ ਵੀ। ਮੈਂ ਤੁਹਾਨੂੰ ਦੱਸਾਂ, ਮੈਨੂੰ ਵੀ ਪਤਾ ਵੈ ਕਿਹੜਾ ਕੰਮ ਪਹਿਲਾਂ ਕਰਨਾ ਤੇ ਕਿਹੜਾ ਕੰਮ ਬਾਅਦ ਚ ਕਰਨਾ। ਤਾਂ ਮੈਂ ਤੈਨੂੰ ਕਹਿਣ ਡਈ ਹਾਂ ਵੀ ਉਹ ਕੰਮ ਕਰ ਜਿਹੜਾ ਤੈਨੂੰ ਮੈਂ ਕਹਿੰਦੀ ਹਾਂ।
ਮੰਮੀ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਪਈ ਕਿ ਕਿਹੜਾ ਕੰਮ ਹੈ ਜਿਹੜਾ ਰਹਿ ਜਾਂਦਾ ਇਸ ਘਰ 'ਚ ਹੋਣ ਨੂੰ। ਸਾਰੇ ਕੰਮ ਤੇ ਮੈਂ ਕਰੀ ਜਾਣ ਡਈ ਹਾਂ।
ਕੰਮ ਦੀ ਗੱਲ ਤੇ ਤੂੰ ਮੇਰੇ ਸਾਹਮਣੇ ਨਾ ਹੀ ਕਰ ਤੇ ਚੰਗੀ ਗੱਲ ਈ। ਜੇ ਤੂੰ ਆਪਣੀ ਮਾਂ ਦੇ ਘਰ ਕੰਮ ਕੀਤਾ ਹੋਵੇ ਨਾ, ਤੇ ਤੈਨੂੰ ਪਤਾ ਹੋਵੇ ਕੰਮ ਕਿੱਦਾਂ ਕਰੀਦਾ। ਸਮਝ ਆਈ? ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਆ। ਮੀਂਹ ਹਨੇਰੀ ਹਨੇਰ ਕਿੰਨੇ ਝੱਖੜ ਆਏ ਨੇ ਬਾਹਰ, ਐਡੇ ਨੀ ਮਿੱਟੀ ਜੰਮੀ ਪਈ ਕੋਠੇ ਤੇ, ਇਹ ਨਹੀਂ ਤੈਨੂੰ ਦਿਸੀ ਹੈ? ਬਸ ਮਾਂ ਨੇ ਜ਼ੁਬਾਨ ਹੀ ਚਲਾਣੀ ਸਿਖਾਈ ਹੈ, ਹੋਰ ਕੁਛ ਨਹੀਂ ਸਿਖਾਇਆ ਕਿ ਸੱਸ ਦੇ ਅੱਗੇ ਜਾ ਕੇ ਐਡੀ ਐਡੀ ਜ਼ੁਬਾਨ ਖੋਲੀ, ਜਿਹੜੀ ਸੱਸ ਗੱਲ ਕਹੇਗੀ ਪਹਿਲੇ ਬੋਲ ਤੇ ਉਹ ਕੰਮ ਨਹੀਂ ਕਰਨਾ ਹੈ ਨਾ। ਜਾ ਕੇ ਇਹ ਛੱਡ ਤੇ ਬਾਹਰ ਜਾ ਕੇ ਆਪਣੇ ਚਿੱਕੜ ਚੁੱਕੜ ਸਾਫ਼ ਕਰ, ਵੇਖ ਕਿੰਨੀ ਹਨੇਰੀ ਨਾਲ ਅਹ, ਅੰਦਰ ਬਾਹਰ ਗੰਦ ਪਿਆ ਆ, ਉਹ ਸਾਫ਼ ਕਰ ਚੱਲ।
ਮੰਮੀ, ਐਦਾਂ ਦਾ ਕੁਛ ਨਹੀਂ ਹੈ, ਐਡੀ ਕਿਹੜੀ ਕਾਹਲੀ ਪਈ ਹੈ, ਹੋ ਜਾਏਗਾ ਕੰਮ ਸਾਰਾ, ਮੈਂ ਕਰ ਦੇਵਾਂਗੀ।
ਨੀ ਕਾਹਲੀ ਪਵੇ ਨਾ ਹੈ, ਤੂੰ ਤੇ ਇਹੋ ਹੀ ਦਿਨ ਰਾਤ ਚਾਹੁੰਦੀ ਹੈ ਵੀ ਗੱਲ ਨੂੰ ਮੈਂ ਗਲਲ ਬਣਾ ਕੇ ਵਧਾਵਾਂ ਤੇ ਆਪਣੇ ਘਰ ਵਾਲੇ ਨੂੰ ਦੱਸਾਂ, ਘਰ 'ਚ ਪਵੇ ਕਲੇਸ਼ ਹੈਂ, ਤੇ ਤੂੰ ਗੁੱਸੇ ਵਿੱਚ ਬੂਥਾ ਵੱਟ ਕੇ ਬਹਿ ਜਾ ਮੰਜੀ ਦੇ ਉੱਤੇ ਤੇ ਸਾਰਾ ਕੰਮ ਕਰੇ ਸੱਸ। ਆਹ ਵੇਖ ਜਰਾ, ਆਹ ਵੇਖ ਘੱਟਾ, ਇੱਧਰ ਵੇਖ, ਮਨ ਮਨ ਪੱਖਾ ਘੱਟਾ ਵੇਖ ਜਰਾ, ਇੱਥੇ ਮਨ ਮਨ ਪੱਖਾ ਘੱਟਾ ਤੇ ਬਾਹਰ ਦਾ ਕੀ ਹਾਲ ਹੋਏਗਾ?
ਜਦੋਂ ਦੀ ਤੂੰ ਇਸ ਘਰ ਦੇ ਵਿੱਚ ਆਈ ਹੈ ਨਾ, ਅੰਦਰ ਬਾਹਰ ਵੇਖ ਕਿੰਨਾ ਮਿੱਟੀ ਇਕੱਠਾ, ਬੁਰਾ ਹਾਲ। ਕਦੀ ਖਿਆਲ ਕੀਤਾ ਹੀ ਵੀ ਇਹ ਵੀ ਘਰ ਹੈ, ਘਰ ਨੂੰ ਘਰ ਬਣਾ ਕੇ ਰੱਖਣਾ ਹੈ? ਜੋ ਮੈਂ ਕਹਿੰਦੀ ਆ ਕਿਤੇ ਆਖੇ ਲੱਗਦੀ ਨਹੀਂ, ਐਡ ਐਡੀਆਂ ਅੱਗੋਂ ਜ਼ਬਾਨਾਂ ਖੋਲ ਖੋਲ ਦੱਸਦੀ ਹੈ ਮੈਨੂੰ। ਹਰ ਵਕਤ ਲੜਾਈ ਦੇ ਮੂਡ ਦੇ ਵਿੱਚ, ਹਰ ਵਕਤ ਲੜਾਈ ਦੇ ਮੂਡ 'ਚ। ਤੁਹਾਨੂੰ ਕਾਹਦੇ ਲਈ ਲਿਆਂਦਾ ਮੈਂ?
ਮੰਮੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਮੇਰੀ ਨਾ ਤਬੀਅਤ ਨਹੀਂ ਠੀਕ ਹੈਗੀ ਅੱਜ, ਮੈਨੂੰ ਨਾ ਬੁਖਾਰ ਜਿਹਾ ਲੱਗਣ ਦਿਆ। ਉੱਤੋਂ ਵੇਖੋ ਸਾਡੀ ਛੱਤ ਕਿੰਨੀ ਵੱਡੀ ਹੈ। ਹਾਏ, ਜੇ ਮੈਂ ਅੱਜ ਨਹੀਂ ਕਰ ਸਕਦੀ, ਮੈਂ ਕੱਲ੍ਹ ਕਰ ਦਾਂਗੀ। ਕੱਲ੍ਹ ਵੀ ਤੇ ਮੈਂ ਹੀ ਕਰਨਾ ਹੈ ਨਾ।
ਜੀ ਕਿਤੇ ਨੂੰ ਬੁਖਾਰ ਨਾ ਮਰਨ ਲੱਗੀ। ਉੱਠ ਕੇ ਝਾੜੂ ਫੜ ਤੇ ਬਾਹਰ ਫੇਰ ਚੱਲ, ਕੁਛ ਨਹੀਂ ਹੋ ਚੱਲਿਆ। ਜਦੋਂ ਤੂੰ ਦੂਜੇ ਦਿਨ ਪੇਕੇ ਤੁਰੀ ਹੁੰਨੀ ਐ, ਉਦੋਂ ਨਹੀਂ ਤੈਨੂੰ ਬੁਖਾਰ ਚੜਦਾ। ਇੱਥੇ ਕੰਮ ਕਰਨਾ ਹੋਵੇ ਤੇ ਤੈਨੂੰ ਬੁਖਾਰ ਚੜ ਜਾਂਦਾ ਵਾ। ਚੱਲ ਝਾੜੂ ਫੜ ਤੇ ਬਾਹਰ ਜਾ ਕੇ ਫੇਰ ਚੱਲ, ਚੱਲ ਕਰ ਕੰਮ। ਵਿਹਲੀ ਪਖੰਡਣ, ਜਦੋਂ ਵੇਖੋ ਹਾਂ ਨਹੀਂ ਆ, ਮੈਂ ਆਪਣੀ ਮਰਜ਼ੀ ਨਾਲ ਆਪ ਆਹ ਚੁੱਕ ਲਾਂ, ਆਹ ਚੁੱਕ ਕੇ ਇੱਥੇ ਰੱਖ ਲਾਂ। ਕਾਸ਼ ਵੀ ਦੇ ਤੈਨੂੰ ਚਾਹੀਦੇ ਬਹਾਨੇ। ਕੰਮ ਚੋਰ ਪੱਕੀ ਗਈ ਆ। ਘਰੋਂ ਮਾਂ ਨੇ ਸਿਖਾ ਕੇ ਭੇਜਿਆ ਹੋਵੇ ਤਾਂ ਪਰ- ਪਤਾ ਹੋਵੇ ਕੰਮ ਕਿੱਦਾਂ ਕਰਨਾ ਵਾ। ਅਕਲ ਹੀ ਨਹੀਂ ਸਿਖਾਈ ਮਾਂ ਨੇ। ਵਿਆਹ ਦਾ ਸ਼ੌਂਕ ਸੀ, ਬਸ ਵਿਆਹ ਦੋ, ਚੰਗਾ ਘਰ ਲੱਭਿਆ ਤੇ ਤੋਰ ਦਿਓ। ਮੇਰੇ ਵੱਲ ਕੀ ਵੇਖਣ ਡਈ ਏ? ਇੱਥੋਂ ਬੜਾ ਬੜਾ ਕੰਮ ਨਿਬੇੜਾ ਹੋਆ। ਵੇਖ, ਅੰਨੀ ਗਈ ਆ, ਦਿਖਦਾ ਨੀ ਪਿਆ ਵੀ ਇਹ ਕਿੰਨਾ ਚਿੱਕੜ ਗਾਰਾ ਹੈ? ਕੰਮ ਕਰ ਫਟਾਫਟ, ਗੋਲੀ ਦੇ ਦੇਣੀ ਤੈਨੂੰ ਮੈਂ ਬੁਖਾਰ ਦੀ। ਹੈ, ਹਾਲੇ ਅੰਦਰ ਵੀ ਪੋਚੇ ਪੁੱਚੇ ਪਏ ਕਰਨ ਵਾਲੇ, ਉਹ ਪੋਚੇ ਪੁੱਚੇ ਕਰ, ਵਿਹਲੀ ਹੋ ਤੇ ਤੈਨੂੰ ਮੈਂ ਗੋਲੀ ਦੇ ਦੇਣੀ, ਖਾ ਲਾ ਚਾਹ ਦੇ ਕੱਪ ਨਾਲ। ਕੰਮ ਚੋਰ ਨਾ ਹੋਵੇ ਤਾਂ। ਚੱਲ ਕਰ, ਛੇਤੀ ਕਰ ਉਧਰ, ਵਿਹਲੀ ਹੋ ਫਟਾਫਟ।
ਸਿਆਪਾ ਜਿਹਾ, ਕਿਹੋ ਜਿਹੀ ਸੱਸ ਮੇਰੇ ਪੱਲੇ ਪੈ ਗਈ ਹੈ। ਹਾਏ ਹਾਏ, ਇਹਦੇ ਨਾਲ ਤੇ ਮੈਂ ਪੇਕੇ ਚੰਗੀ ਸੀ। ਕੋਈ ਨਾ ਕੋਈ ਬਹਾਨਾ ਪਾ ਕੇ ਮੈਂ ਪੇਕੇ ਚਲੀ ਤੇ ਜਾਂਦੀ ਆ, ਪਰ ਕਿੱਥੇ ਘਰ ਦੇ ਕੰਮਾਂ ਨੂੰ ਡਾਹ ਛੱਡਿਆ ਮੈਨੂੰ। ਇੱਧਰੋਂ ਕਰ, ਉੱਧਰੋਂ ਕਰ, ਇਹ ਕੰਮ ਕਰ, ਉਹ ਕੰਮ ਕਰ, ਆਪਣੇ ਹੱਡਾਂ ਤੇ ਕੁਝ ਨਿਕਲਦਾ ਨਹੀਂ। ਮੇਰੀ ਜਾਨ ਸਿਆਪੇ ਪਾਈ ਆ।
ਨੀ ਕੀ ਕਹਿਣ ਡਈ ਐ?
ਹਾਏ ਨੀ, ਮੰਮੀ ਨੇ ਤੇ ਕੰਨ ਇੱਧਰ ਲਾਏ ਹੁੰਦੇ ਆ।
ਹੈਂ?
ਨਹੀਂ ਨਹੀਂ ਮੰਮੀ ਜੀ, ਮੈਂ ਤੁਹਾਨੂੰ ਤੇ ਕੁਝ ਵੀ ਨਹੀਂ ਕਿਹਾ, ਮੈਂ ਤੇ ਆਪਣਾ ਕੰਮ ਕਰਦੀ ਪਈ ਜੇ। ਸੋਨੀਆ, ਆਪਣਾ ਕੰਮ ਫਟਾਫਟ ਕਰ ਲੈ, ਕਿਤੇ ਐ ਨਾ ਹੋਵੇ ਤਾੜਕਾ ਤੇਰੇ ਸਿਰ ਤੇ ਚੜ੍ਹ ਆ ਕੇ ਬਹਿ ਜਾਵੇ, ਉਹਨੇ ਫੇਰ ਸ਼ੁਰੂ ਹੋ ਜਾਣਾ। ਹਾਏ, ਫਿਰ ਕਹੇਗੀ ਤੜ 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 ਤੜ, ਮੁਕਾ ਲਾ ਕੰਮ ਆਪਣਾ।
ਕਿੱਦਾਂ ਮਹਾਰਾਣੀ ਸੁੱਤੀ ਹੈ, ਘਰ ਦਾ ਕੋਈ ਫਿਕਰ ਨਹੀਂ, ਕੋਈ ਕੁਛ ਨਹੀਂ। ਪੂਜਾ,
ਹਾਂਜੀ।
ਨਹੀਂ ਬੜੇ ਆਰਾਮ ਨਾਲ ਸੁੱਤੀ ਹੈ,
ਹਾਂਜੀ ਤਾਈ ਜੀ।
ਘਰ ਦਾ ਕੋਈ ਫਿਕਰ ਫਕਰ ਨਹੀਂ ਆ।
ਕੀ ਹੋਇਆ ਤਾਈ ਜੀ?
ਸੱਸ ਤੇਰੀ ਇੱਥੇ ਨਹੀਂ, ਮੰਜੂ ਪੇਕੇ ਗਈ ਹੈ। ਕੋਈ ਰੋਟੀ ਪਾਣੀ ਅੱਜ ਖਵਾਣਾ ਹੈ ਕਿ ਨਹੀਂ ਖਵਾਣਾ? ਚਾਰ ਵਜੇ ਤੇ ਮੈਂ ਭੁੱਖੀ ਭਾਣੀ ਬੈਠੀ ਆ, ਤੱਕਣੀ ਪਈ ਆ ਕਿਹੜੇ ਵੇਲੇ ਰੋਟੀ ਆਏਗੀ।
ਤਾਈ ਜੀ, ਮੈਂ ਕੁਛ ਕਰਦੀ ਹਾਂ। ਮੇਰੀ ਨਾ ਦਰਅਸਲ ਅੱਜ ਕਮਰ ਬੜੀ ਦਰਦ ਹੁੰਦੀ ਪਈ ਹੈ ਤੇ ਮੈਂ ਹੁਣੇ ਹੀ ਦਵਾਈ ਖਾ ਕੇ ਲੇਟੀ ਸੀ।
ਤੇਰਾ ਤੇ ਇਹੀ ਬਹਾਨਾ ਹਰ ਵੇਲੇ ਰਹਿਣਾ, ਕਦੀ ਮੇਰੀ ਲੱਤ 'ਚ ਪੀੜ ਹੈ, ਕਦੀ ਮੇਰੀ ਕਮਰ 'ਚ ਪੀੜ ਹੈ, ਕਦੀ ਮੇਰੇ ਮੋਢੇ 'ਚ ਪੀੜ ਹੈ। ਤੇਰੇ ਪੇਕਿਆਂ ਨੇ ਨਾ ਬਿਮਾਰੀ ਦੀ ਪੰਡ ਆਪਣੇ ਕੋਲੋਂ ਲਾਹ ਕੇ ਤੇ ਸਾਡੇ ਗਲ ਪਾਤੀ। ਮੇਰਾ ਮੁੰਡਾ ਵੀ ਹਰ ਵੇਲੇ ਉਦਾਸ ਹੀ ਰਹਿੰਦਾ ਤੇਰੇ ਤੋਂ, ਕਹਿੰਦਾ ਚੌਵੀ ਘੰਟੇ ਇਹਨੂੰ ਕੁਛ ਨਾ ਕੁਛ ਹੋਇਆ ਹੀ ਰਹਿੰਦਾ, ਬਿਮਾਰ ਹੀ ਰਹਿੰਦੀ ਹੈ। ਕਿੰਨਾ ਖਰਚਾ ਤੇਰੇ ਬਿਮਾਰੀਆਂ ਤੇ ਕਰੀ ਜਾਈਏ, ਕਦੇ ਸੋਚਿਆ ਹੈਗਾ ਹੀ ਕਿੰਨਾ ਕੁ ਤੇਰਾ ਖਰਚਾ ਹੁੰਦਾ ਦਵਾਈਆਂ ਤੇ?
ਤਾਈ ਜੀ, ਤੁਸੀਂ ਰੋਟੀ ਖਾਣੀ ਹੈ ਨਾ, ਤੁਸੀਂ ਦਸ ਮਿੰਟ ਰੁਕ ਜਾਓ, ਮੈਂ ਹੁਣੇ ਕੁਛ ਬਣਾ ਦਿੰਦੀ ਹਾਂ।
ਮੈਨੂੰ ਤੇ ਤੇਰੇ ਕੋਲ ਕੋਈ ਆਸ ਨਹੀਂ ਲੱਗਦੀ ਪਈ ਰੋਟੀ ਰਾਟੀ ਦੀ, ਨਾ ਕੋਈ ਸਬਜ਼ੀ, ਨਾ ਕੋਈ ਭਾਜੀ, ਨਾ ਕੋਈ ਰੋਟੀ ਦਾ ਕੋਈ ਆਸ- ਆਸਰਾ। ਉਹ ਆਟਾ ਤੱਕ ਤੂੰ ਗੁੰਨਿਆ ਨਹੀਂ ਹੈ ਫਰਿੱਜ 'ਚ, ਮੈਂ ਸਭ ਕੁਝ ਵੇਖ ਆਈ ਹਾਂ। ਮੈਨੂੰ ਲੱਗਦਾ ਕੋਠੇ 'ਚ ਜਾ ਕੇ ਖਾਣੀ ਪੈਣੀ ਮੈਨੂੰ, ਨਹੀਂ ਤੇ ਆਵਾਜ਼ ਦਿਆਂ ਜਸਵੀਰ ਨੂੰ, ਉਹੀ ਰੋਟੀ ਦੇਵੇ।
ਨਹੀਂ ਨਹੀਂ ਤਾਈ ਜੀ, ਤੁਸੀਂ ਦਸ ਮਿੰਟ ਰੁਕ ਜਾਓ, ਮੈਂ ਸਭ ਕੁਛ ਬਣਾ ਦਾਂਗੀ।
ਜਿਹੋ ਜਿਹੇ ਤੂੰ ਡਰਾਮੇ ਕਰਦੀ ਪਈ ਹੈ ਨਾ, ਮੈਨੂੰ ਨੀ ਲੱਗਦਾ ਅੱਜ ਦੀ ਤਰੀਕ 'ਚ ਰੋਟੀ ਤੇਰੇ ਕੋਲ ਮਿਲੇਗੀ। ਨਹੀਂ ਬਣਾਣੀ ਤੇ ਨਾ ਬਣਾ, ਦਫਾ ਹੋ ਜਾ ਕੇ। ਦੇਨੀ ਆ ਜਸਵੀਰ ਨੂੰ ਆਵਾਜ਼। ਬੇੜਾ ਹੀ ਗਰਕ ਹੋਇਆ ਪਿਆ ਘਰ ਦਾ ਤੇ। ਬੇੜਾ ਹੀ ਗਰਕ ਇਹਨਾਂ ਦਾ, ਸਿਆਪਾ ਹੀ ਹੈ ਇਹਨਾਂ ਦਾ। ਕਦੀ ਕੋਈ ਚੀਜ਼ ਨਹੀਂ ਟਾਈਮ ਸਿਰ ਮਿਲਣੀ ਘਰ ਦੇ ਵਿੱਚ। ਘਰ ਕਲਪਨਾ ਦਾ ਘਰ।
ਕੀ ਹੋਇਆ ਜੀ ਭੈਣ ਜੀ? ਕਿਉਂ ਬੋਲੀ ਜਾਂਦੇ ਹੋ?
ਕੀ ਹੋਣਾ, ਕੀ ਹੋਣਾ, ਸੜ ਗਈ ਮੈਂ ਇਹਨਾਂ ਕੋਲੋਂ।
ਖਰੇ ਕਿੱਥੋਂ ਆ ਗਈਆਂ ਕਲੈਣੀਆਂ ਜੀਆਂ ਸਾਡੇ ਘਰ।
ਹੁਣ ਕੀ ਹੋਇਆ?
ਉਹ ਬੈਠੀ ਬਿਮਾਰੀ ਦੀ ਘਰ, ਉਹਨੂੰ ਕੁ- ਕੁਛ ਨਾ ਕੁਛ ਦੀ ਪੀੜਾ ਹੀ ਨਿਕਲਦੀਆਂ ਰਹਿੰਦੀਆਂ।
ਅੱਜ ਫਿਰ ਬਿਮਾਰ ਹੋ ਗਈ ਏ?
ਅੱਜ ਫੇਰ ਬਿਮਾਰ, ਮੇਰੇ ਲੱਕ 'ਚ ਪੀੜ ਹੁੰਦੀ ਪਈ ਹੈ, ਮੈਂ ਦਵਾਈ ਖਾ ਕੇ ਪਈ ਹਾਂ। ਟਾਈਮ ਵੇਖ ਲੈ, ਚਾਰ ਵਜ ਗਏ, ਰੋਟੀ ਤੱਕ ਨਹੀਂ। ਮੰਜੂ ਉਂਝ ਮੰਜੂ ਨੂੰ ਪੇਕਿਆਂ ਦਾ ਹੀ ਸਿਆਪਾ ਲੱਗਾ ਰਹਿੰਦਾ। ਉਹਦੇ ਪੇਕੇ ਜਦੋਂ ਕੋਈ ਬਿਮਾਰ ਹੁੰਦਾ, ਇਹ ਡਾਕਟਰ ਹੀ ਹੈ, ਤੁਰ ਪੈਂਦੀ ਉੱਥੇ ਇਲਾਜ ਕਰਨ ਲਈ।
ਝੱਟ ਹੀ ਬੁਲਾ ਲੈਂਦੇ ਨੇ।
ਆ
ਨਾਲ ਹੀ ਮੈਨੂੰ ਤਾਂ ਲੱਗਦਾ ਉਹਦੀ ਮਾਂ ਨੇ ਸਰਾਂਦੀ ਫੋਨ ਹੀ ਰੱਖਿਆ ਹੁੰਦਾ।
ਤੇ ਹੋਰ ਕੀ ਨਹੀਂ ਪਿਆਰਾ ਤੇ ਕਦੀ ਇਹ ਤਾਂ ਦੇਣ ਦਿਨ ਦਿਹਾੜ ਨਹੀਂ ਦੇਣ ਆਉਂਦੇ ਤੇ ਲੈਣ ਆ ਜਾਂਦੇ ਹੀ ਉਹਨੂੰ।
ਹਾਏ ਹਾਏ ਭੈਣ ਜੀ, ਦਿਨਦਾਰ ਨੂੰ ਉਹਨਾਂ ਨੇ ਕੀ ਕਰਨਾ? ਦੇਖੋ ਤੁਸੀਂ ਦੇਖੋ, ਅਗਲਿਆਂ ਨੂੰ ਕੰਮ ਕਰਨ ਵਾਸਤੇ ਮਿਲ ਜਾਂਦੀ ਘਰ। ਜੇ
ਮੈਂ ਤਾਂ ਕਹਿੰਦੀ ਜਿਵੇਂ ਇਹਨੇ ਇਲਾਜ ਕਰਨਾ ਜਾ ਕੇ,
ਇਲਾਜ ਨਹੀਂ ਕਰਨਾ, ਜਿਹੜਾ ਘਰ ਦਾ ਝਾੜੂ ਪੋਚਾ ਹੁੰਦਾ ਨਾ, ਕਰ ਲੈਂਦੀ ਏ ਸਾਰਾ ਘਰ ਆਪਣਾ। ਸਾ ਪੇਕਿਆਂ ਨੂੰ ਤੇ ਬਥੇਰੀਆਂ ਸਿਆਣੀਆਂ ਨੇ।
ਤੇ ਇੱਥੇ ਤਾਂ ਕੁਝ ਕਰਨਾ ਨਹੀਂ, ਇੱਥੇ ਤਾਂ ਰੋਣਾ ਹੀ ਦਿਖਾਨੀ। ਮੰਮੀ ਤੁਸੀਂ ਜਿਸ ਤਰ੍ਹਾਂ ਕਹੋ ਮੈਂ ਉਸ ਤਰ੍ਹਾਂ ਕਰ ਲਾਂਗੀ, ਮੈਂ ਉਸ ਤਰ੍ਹਾਂ ਕਰ ਲਾਂਗੀ, ਮੈਂ ਜੁੱਤੀ ਥੱਲੇ ਰਵਾਂਗੀ, ਮੈਨੂੰ ਜਿੰਜ ਰੱਖੋ ਮੈਂ ਉਸ ਤਰ੍ਹਾਂ ਰਹਿ ਲਾਂਗੀ। ਦੋ ਦਿਨ ਹੀ ਕੱਢਦੀ, ਚੌਥੇ ਦਿਨ ਪੇਕੇ ਤੁਰ ਪੈਂਦੀ। ਹੁਣ ਵੀ ਹਫ਼ਤੇ ਦਸ ਦਿਨ ਤੋਂ ਪਹਿਲਾਂ ਨਹੀਂ ਆਣਾ। ਤੇ ਜਿਹੜੀ ਉਹਦੀ ਆਈ ਜਸਵੀਰ ਦੀ, ਉਹ ਤੇ ਗਿੱਠ ਲੰਬੀ ਜ਼ਬਾਨ ਆ, ਕੀ ਕਿਸੇ ਨੂੰ ਕਵੇ ਕੰਮ ਦਾ।
ਉਹਨੂੰ ਤੋਂ ਉਹਨੂੰ ਤੇ ਲੜਨ ਤੋਂ ਹੀ ਫੁਰਸਤ ਨਹੀਂ ਮਿਲਦੀ, ਤੇ ਉਹ ਘ- ਉਹ ਸਾਡੇ ਵੱਲ ਕੀ ਧਿਆਨ ਦੇਗੀ? ਉਹ ਤੇ ਉਹ ਤੇ ਬਹਾਨੇ ਭਾਲਦੀ ਏ ਵੀ ਕੋਈ ਨਾ ਕੋਈ ਗੱਲ ਹੋਵੇ।
ਕੁਛ ਨਹੀਂ। ਹਾਂ
ਇਹ ਮੈਨੂੰ ਤੇ ਲੱਗਦਾ ਉਹਦੇ ਫਰਸ਼ ਦੇ ਨਾ ਮਿੱਟੀ ਵੀ ਵੇਖ ਵੇਖ ਕੇ ਕਰਦੀ ਏ ਵੀ ਇੱਥੇ ਵੀ ਮੈਨੂੰ ਨਜ਼ਰ ਆਵੇ ਤੇ ਮੈਂ ਲੜਾਈ ਪਾਵਾਂ।
ਦੱਸ,
ਉਹਨੂੰ ਤੇ ਗੱਲ ਕਰਨ ਦਾ ਬਹਾਨਾ ਚਾਹੀਦਾ ਬਸ। ਇਸੇ ਕਰਕੇ ਉਹਨੂੰ ਤੇ ਆਪਾਂ ਛੇੜਦੇ ਹੀ ਨਹੀਂ। ਤੂੰ ਚੁੱਪ ਕਰਕੇ ਜਿੱਥੇ ਬੈਠੀ ਨਾ ਬੈਠੀ ਰਹਿ।
ਮੈਂ ਕਹਿੰਦੀ ਹਾਂ, ਵਕਤ ਵੇਖ ਲੈ, ਕਸਮਾਂ ਢਿੱਡ 'ਚ ਕਸਮਾਂ ਨੇ ਕੁਛ ਹੋਣ ਡਿਆ ਈ। ਸ਼ੂਗਰ ਦੀ ਮੈਂ ਪੇਸ਼ੈਂਟ ਦੀ, ਅਜੇ ਤੱਕ ਰੋਟੀ ਮੇਰੇ ਦਿਲ ਘਟਣ ਡਿਆ ਵਾ।
ਅਜੇ ਤੱਕ ਤੁਸੀਂ ਰੋਟੀ ਕੋਈ ਨਹੀਂ ਖਾਧੀ?
ਬਣਾਈ ਉਹਨੇ, ਕ- ਕੱਢਣੀ ਕੀ, ਖੁ- ਖਵਾਣੀ ਕੀ ਉਹਨੇ?
ਓਏ ਹੋਏ, ਲੈ ਮੈਂ
ਅਜੇ ਤੱਕ ਸਬਜ਼ੀ ਨਹੀਂ ਬਣੀ, ਉਹ ਆਟਾ ਨਹੀਂ ਗੁੱਝਾ, ਕੁਛ ਨਹੀਂ, ਕੀ ਦੇਣਾ ਇਹਨੇ?
ਕੋਈ ਨਹੀਂ, ਸਬਜ਼ੀ ਉੱਪਰ ਬਣੀ ਪਈ ਏ ਤੇ ਮੈਂ ਉੱਤੋਂ ਹੀ ਫਟਾਫਟ ਫੁਲਕੇ ਚਾਰ ਲਾ ਕੇ ਲਿਆਨੀ ਆ, ਤੇ ਤੁਸੀਂ ਬੈਠੋ।
ਹਾਂ, ਨਹੀਂ ਮੈਂ ਕਿਹੜੇ ਚਾਰ ਖਾਣੇ ਹੁੰਦੇ, ਦੋ ਹੀ ਖਾਣੇ ਹੁੰਦੇ, ਉਹ ਵੀ ਨਹੀਂ ਦੇ ਸਕਦੀਆਂ।
ਉਹ ਚਲ ਦੋ ਤੁਸੀਂ ਖਾ ਲੋਗੇ, ਦੋ ਮੈਂ ਖਾ ਲਾਂਗੀ, ਰਲ ਕੇ ਖਾ ਲੈਂਦੇ ਹਾਂ, ਮੈਂ ਵੀ ਨਹੀਂ ਖਾਧੀ।
ਹਾਂ,
ਤੇ ਚਲੋ ਤੁਸੀਂ ਬੈਠੋ ਤੇ ਮੈਂ ਦੋ ਮਿੰਟਾਂ 'ਚ ਲਿਆਈ ਰੋਟੀ ਬਣਾ ਕੇ ਫਟਾਫਟ।
ਕਸਮ ਖਾਣੀ ਇਹਨਾਂ ਨੂੰ ਪਤਾ ਨੀ ਲੱਗਦਾ, ਇਹੋ ਜਿਹੀਆਂ ਸ਼ਰੀਫ ਸੱਸਾਂ ਮਿਲ ਗਈਆਂ ਜਿਹੜੀਆਂ ਮੰਗਦੀਆਂ ਹੀ ਕੁਛ ਨਹੀਂ। ਸਵੇਰ ਦੀ ਮਰੀ ਆ, ਇੱਕ ਚਾਹ ਦਾ ਕੱਪ ਪੈ ਪੀ ਕੇ।
ਮੈਂ ਕਿਹਾ ਜੀ ਸੱਸਾਂ ਹੀ ਚੰਗੀਆਂ ਮਿਲ ਗਈਆਂ ਜੀ, ਇਹਨਾਂ ਨੇ ਤੇ ਰਾਜ ਭੋਗ ਕੇ ਆਈਆਂ ਨੇ ਤੇ।
ਹਾਂ, ਖਰੇ ਕਿੱਥੋਂ ਆ ਗਈਆਂ, ਪੱਲੇ ਪੈ ਗਈਆਂ ਸਾਡੇ ਕਿਹੜੇ।
ਚਲੋ ਕੋਈ ਨਹੀਂ, ਕਲਪੋ ਨਾ ਤੁਸੀਂ ਹੁਣ ਰੋਟੀ ਖਾਣ ਬੈਠੋ ਤੁਸੀਂ, ਮੈਂ ਆਈ ਦੋ ਮਿੰਟਾਂ 'ਚ।
ਠੀਕ।